ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ ਜੀ? ਠੀਕ ਠਾਕ ਹੋ? Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਦੇਸੀ ਮੁਰਗੀਆਂ ਨੇ ਆਪਣੇ ਕੋਲੇ, ਠੀਕ ਹੈ ਜੀ, ਤੇ ਪਿਓਰ ਬਰੀਡ ਹੈ ਬਲੈਕ ਐਸਟਰਾਲੌਪ, ਵਿੱਚ ਚਾਰ ਪੰਜ ਮੁਰਗੇ ਨੇ, ਠੀਕ ਹੈ ਜੀ। ਤੇ ਮੁਰਗੇ ਘੱਟ ਵੱਧ ਵੀ ਹੋ ਜਾਣਗੇ, ਕੋਈ ਗੱਲ ਨਹੀਂ, ਜੇ ਘੱਟ ਲੈਣੇ ਹੋਣਗੇ ਘੱਟ ਦੇ ਦਾਂਗੇ। ਤੇ ਇਹ ਸਾਰਿਆਂ ਦਾ ਸਾਰਾ ਸੈੱਟ, ਠੀਕ ਹੈ ਜੀ। ਇਹਦੇ ਵਿੱਚ ਮੇਰੇ ਖਿਆਲ ਦੇ ਵਿੱਚ ਪੱਚੀ ਕੁ ਮੁਰਗੀਆਂ ਹੋਣਗੀਆਂ ਜੀ, ਪੱਚੀ ਕੁ ਮੁਰਗੀਆਂ ਨੇ ਤੇ ਚਾਰ ਪੰਜ ਮੁਰਗੇ ਨੇ। ਕੜਕਨਾਥ ਮੁਰਗਾ ਤਾਂ ਦੇਣਾ ਨਹੀਂ ਇਹਦੇ ਵਿੱਚੋਂ, ਕੜਕਨਾਥ ਮੁਰਗਾ ਇੱਕ ਤੇ ਦੋ ਤਿੰਨ ਕੜਕਨਾਥ ਮੁਰਗੀਆਂ ਨੇ। ਚਲੋ ਬਾਕੀ ਦੇ ਵੀ ਦੇਵਾਂਗੇ ਜੇ ਕਿਸੇ ਨੂੰ ਲੋੜ ਹੋਊ, ਪਰ ਉਸ ਤੋਂ ਬਿਨਾਂ ਬਲੈਕ ਐਸਟਰਾਲੌਪ ਹੈਗੀਆਂ ਨੇ ਵੀਹ ਪੱਚੀ ਮੁਰਗੀਆਂ ਸਾਡੇ ਕੋਲੇ, ਠੀਕ ਹੈ ਜੀ। ਜਿਨ੍ਹਾਂ ਨੇ ਸਾਰੀ ਦੀ ਸਾਰੀਆਂ ਲੈਣੀਆਂ ਨੇ ਇਹ, ਉਹ ਫੋਨ ਕਰ ਲੈਣ, ਰੇਟ ਉਸ ਹਿਸਾਬ ਨਾਲ ਹੋ ਸਕਦਾ ਹੈ। ਤੇ ਜੇ ਘੱਟ ਅੱਧੀਆਂ ਲੈਣੀਆਂ ਨੇ ਕਿਸੇ ਨੇ, ਦਸ ਲੈਣੀਆਂ ਨੇ ਜਾਂ ਪੰਦਰਾਂ ਲੈਣੀਆਂ ਨੇ, ਉਹ ਉਸ ਹਿਸਾਬ ਨਾਲ ਗੱਲ ਹੋ ਜੂ, ਠੀਕ ਹੈ ਜੀ। ਤੇ ਕਾਲ ਕਰ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਪਿਓਰ ਬਰੀਡ ਹੈ ਤੇ ਮੁਰਗੇ ਵੀ ਪੂਰੇ ਸਾਈਨਿੰਗ ਵਾਲੇ ਨੇ, ਪੂੰਛਾਂ ਵਾਲੇ ਨੇ। ਇਹ ਨਹੀਂ ਹੁੰਦਾ ਵੀ ਕੋਈ ਖੰਭ ਖਾਧਾ ਹੋਊ ਕਿਸੇ ਦਾ, ਕੋਈ ਇਸ ਤਰ੍ਹਾਂ ਹੋਊ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮੁਰਗੀ ਪੂਰੀ ਸਾਈਨਿੰਗ ਹੈ, ਆਂਡਾ ਦੇ ਰਹੀ ਹੈ ਮੁਰਗੀ, ਸਾਰੀ ਮੁਰਗੀ ਆਂਡਾ ਦੇ ਰਹੀ ਹੈ ਤੇ ਹੈਲਦੀ ਹੈ ਮੁਰਗੀ, ਤੰਦਰੁਸਤ ਬਰਡ ਹੈ ਤੇ ਪਿਓਰ ਬਰੀਡ ਹੈ। ਛੇ ਮਹੀਨੇ ਦੀ ਮੁਰਗੀ ਹੈ, ਨਵੀਂ ਮੁਰਗੀ ਹੈ, ਠੀਕ ਹੈ ਜੀ। ਤੇ ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਬੱਕਰੇ ਤੇ ਮੁਰਗੇ ਦਾ ਅਚਾਰ ਸੇਲ ਕਰਦੇ ਹਾਂ ਆਪਾਂ, ਬੱਕਰੇ ਤੇ ਮੁਰਗੇ ਦਾ ਅਚਾਰ ਵੀ ਤੁਸੀਂ ਲੈ ਸਕਦੇ ਹੋ ਜੀ, ਜਿੰਨੀ ਵੀ ਲੋੜ ਹੈ। ਮੁਰਗੀ ਮੈਂ ਨੇੜਿਓਂ ਵੀ ਦਿਖਾ, ਮੁਰਗੇ ਮੁਰਗੀਆਂ ਨੇੜਿਓਂ ਵੀ ਦਿਖਾ ਦਿੰਦਾ ਤੁਹਾਨੂੰ, ਠੀਕ ਹੈ ਜੀ। ਤੇ ਪਿਓਰ ਬਰੀਡ ਦੇਖ ਸਕਦੇ ਹੋ ਤੁਸੀਂ, ਜਿੰਨੀ ਵੀ ਕੁਆਂਟੀਟੀ ਦੇ ਵਿੱਚ ਲੈਣੇ ਨੇ ਉਹ ਸਾਡੇ ਨਾਲ ਸੰਪਰਕ ਕਰ ਲਓ। ਤੇ ਬਲੈਕ ਐਸਟਰਾਲੌਪ ਮੁਰਗੀ ਆ, ਆਂਡਾ ਸਾਰੀ ਮੁਰਗੀ ਦੇ ਰਹੀ ਹੈ, ਸਾਰੀ ਤੰਦਰੁਸਤ ਨਵੀਂ ਮੁਰਗੀ, ਠੀਕ ਹੈ ਜੀ। ਵਧੀਆ ਖੁਰਾਕ, ਦੇਸੀ ਖੁਰਾਕ ਨਾਲ ਪਾਲੀ ਹੋਈ ਹੈ। ਆ ਦੇਖ ਲਓ ਵੀ ਥੱਲੇ ਹੀ ਖੁਰਾਕ ਪਾ ਕੇ ਵੀ ਇਹਨੂੰ ਜਿਵੇਂ ਆਮ ਇਹ ਫ੍ਰੀ ਰੇਂਜ 'ਚ ਹੁੰਦੇ ਨੇ ਉਸ ਤਰ੍ਹਾਂ ਹੀ ਇਹ ਨੇ ਇਹ, ਠੀਕ ਹੈ ਜੀ। ਫ੍ਰੀ ਰੇਂਜ ਵਾਲੀ ਹੈਗੇ ਨੇ ਇਹ, ਤੇ ਘਰੇ ਰੱਖਣੇ ਨੇ ਜੇ ਕਿਸੇ ਨੇ ਜਾਂ ਕਿਤੇ ਵੀ ਤੁਸੀਂ ਰੱਖਣੇ ਨੇ ਉਹ ਲੈ ਸਕਦੇ ਹੋ। ਤੇ ਦੇਸੀ ਪਿਓਰ, ਠੀਕ ਹੈ, ਖੁੱਲ੍ਹੇ ਡੁੱਲੇ ਥਾਂ ਦੇ ਵਿੱਚ ਇਹ ਰਹਿ ਰਹੇ ਨੇ, ਆਹ ਦੇਖ ਸਕਦੇ ਹੋ ਤੁਸੀਂ। ਤੇ ਜਿੰਨੀ ਵੀ ਲੋੜ ਹੈ, Grewal poultry king YouTube channel ਨੂੰ ਸਬਸਕ੍ਰਾਈਬ ਵੀ ਕਰ ਲਿਓ ਜੀ ਤੇ ਸ਼ੇਅਰ ਵੀ ਕਰ ਦਿਆ ਕਰੋ ਵੀਡੀਓ ਨੂੰ। ਤੇ ਬਾਕੀ ਬੱਕਰੇ ਤੇ ਮੁਰਗੇ ਦਾ ਅਚਾਰ, ਮੱਛੀ ਦਾ ਅਚਾਰ ਆਪਾਂ ਸੇਲ ਕਰਦੇ ਹਾਂ।
ਉਹ ਆਪਣੇ ਬਾਕੀ ਪੇਜ ਗਰੇਵਾਲ ਸੰਗਰੂਰ ਵਾਲੇ ਤੇ ਇੰਸਟਾ ਦਾ Grewal Poultry king ਹੀ ਹੈ, ਇਹਨਾਂ ਨੂੰ ਵੀ ਸ਼ੇਅਰ ਸ਼ੂਰ ਕਰ ਦਿਓ ਜੀ ਸਾਰੇ ਵੀਰ। ਤੇ ਬਾਕੀ ਮੁਰਗੀਆਂ ਨੂੰ ਠੰਡ ਤੋਂ ਬਚਾ ਕੇ ਰੱਖੋ। ਜਿਨ੍ਹਾਂ ਨੇ ਵੀ ਮੁਰਗੀਆਂ ਸਾਡੇ ਤੋਂ ਲਈਆਂ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਵੀ ਠੰਡ ਤੋਂ ਬਚਾ ਕੇ ਰੱਖੋ ਇਹਨਾਂ ਨੂੰ, ਬੱਲਬ ਲਾਓ ਜੀ, ਜਾਂ ਤਾਂ ਤੁਸੀਂ ਦੋ ਸੌ ਵਾਟ ਦੇ ਬੱਲਬ ਇਹਨਾਂ ਨੂੰ ਲਾ ਕੇ ਰੱਖੋ, ਨਿੱਘ ਰਹੇ ਹੈ ਨਾ, ਅਤੇ ਜ਼ਿਆਦਾ ਖੁੱਲ੍ਹਾ ਥਾਂ ਨਾ ਹੋਵੇ ਅਤੇ ਬੱਲਬ ਚੱਲਦੇ ਰਹਿਣ ਦਿਨ ਰਾਤ। ਹੁਣ ਠੰਡ ਬਹੁਤ ਹੈ, ਠੀਕ ਹੈ ਜੀ। ਹੁਣ ਅਸੀਂ ਵੀ ਫਾਰਮ ਭਰਨਾ ਹੈ, ਤਾਂ ਕਰਕੇ ਇਹ ਥੋੜ੍ਹਾ ਜਿਹਾ ਆਫਰ ਦਿੱਤਾ ਹੈ ਵੀ ਆਪਾਂ ਰੇਟ ਦਾ ਸਿਸਟਮ ਹੋ ਜਾਊਗਾ। ਪਰ ਬਰੀਡ ਪਿਓਰ ਹੈ, ਮਤਲਬ ਵੱਡੀ ਇਹ ਹੈ ਵੀ ਪਿਓਰ ਬਰੀਡ ਹੈ, ਇਹ ਤੁਸੀਂ ਲੈ ਸਕਦੇ ਹੋ, ਤੰਦਰੁਸਤ ਮੁਰਗੀ ਹੈ, ਠੀਕ ਹੈ ਜੀ। ਅਤੇ ਫਾਰਮ ਦੁਬਾਰਾ ਫੇਰ ਮੁਰਗੀ ਪਾਉਣੀ ਹੈ ਇਹਦੇ 'ਚ ਅਸੀਂ, ਤਾਂ ਕਰਕੇ ਜੇ ਸਾਨੂੰ ਇਹ ਹੈ ਵੀ ਇਹ ਪਹਿਲਾਂ ਚੁਕਾ ਦਈਏ, ਨਹੀਂ ਤਾਂ ਵੈਸੇ ਇੱਦਾਂ ਵੀ ਪਾ ਲਾਂਗੇ। ਪਰ ਜੇ ਕਿਸੇ ਨੇ ਲੈਣੀ ਹੈ ਤਾਂ ਇਹ ਥੋੜ੍ਹਾ ਜਿਹਾ ਰੇਟ ਦਾ ਕਰ ਦਾਂਗੇ ਆਪਾਂ, ਇੰਨਾ ਕੁ ਕਰ ਸਕਦੇ ਹਾਂ ਅਤੇ ਤੁਸੀਂ ਲੈ ਸਕਦੇ ਹੋ ਜੀ। ਵਧੀਆ ਬਰੀਡ ਹੈ। ਅਤੇ ਅਚਾਰ ਲੈਣਾ ਜਿਨ੍ਹਾਂ ਨੇ, ਉਹ ਅਚਾਰ ਲੈ ਸਕਦੇ ਹੋ। ਬਾਕੀ ਠੰਡ ਤੋਂ ਜ਼ਰੂਰ ਬਚਾ ਕੇ ਰੱਖੋ ਮੇਰੇ ਵੀਰ ਮੁਰਗੀ ਨੂੰ, ਠੰਡ ਬਹੁਤ ਹੈ। ਗੁੜ ਵਾਲਾ ਪਾਣੀ ਦਿਓ ਇਹਨਾਂ ਨੂੰ, ਹਫ਼ਤੇ 'ਚ ਦੋ ਦਿਨ ਦੇ ਦਿਓ, ਠੀਕ ਹੈ ਜੀ। ਅਤੇ ਬਾਕੀ ਜੇ ਬਰਡ ਕੁੰਗੜ ਕੇ ਜੇ ਬੈਠਦੇ ਨੇ, ਉਹ ਵੀ ਧਿਆਨ ਰੱਖੋ, ਠੀਕ ਹੈ। ਗਰਦਨ ਜੀ ਵਿੱਚ ਨੂੰ ਵਾਟ ਕੇ ਜਾਂ ਘੁੱਗੂ ਜੇ ਬਣ ਕੇ ਬੈਠਦੇ ਨੇ, ਉਹਦਾ ਖਿਆਲ ਰੱਖੋ ਜੀ, ਠੀਕ ਹੈ। ਅਤੇ ਇਸ ਤੋਂ ਇਲਾਵਾ ਤੁਸੀਂ ਇਹਨਾਂ ਨੂੰ ਜੇ ਕੋਈ ਦਿੱਕਤ ਲੱਗਦੀ ਹੈ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਬਰਡ ਦਾ ਖਿਆਲ ਰੱਖੋ, ਬਹੁਤ ਠੰਡ ਹੈ। ਲਸਣ ਵਗੈਰਾ ਪਾ ਦਿਆ ਕਰੋ ਫੀਡ ਦੇ ਵਿੱਚ, ਥੋੜ੍ਹਾ ਜਿਹਾ ਛਿੱਟਾ ਲਾ ਕੇ ਪਾਣੀ ਦਾ, ਹਲਦੀ ਦੇ ਦੋ ਚਮਚੇ ਪਾ ਕੇ ਉਹਨੂੰ ਮਿਕਸ ਕਰਕੇ ਉਹ ਹਲਦੀ ਵਾਲੀ ਖੁਰਾਕ ਜਿਹੜੀ ਵੀ ਪਾਉਂਦੇ ਹੋ ਤੁਸੀਂ, ਉਹ ਦਿਓ, ਠੀਕ ਹੈ ਜੀ। ਅਤੇ ਇਹ ਧਿਆਨ ਰੱਖੋ ਮੇਰੇ ਵੀਰ ਜ਼ਰੂਰ। ਅਤੇ ਇਹਨਾਂ ਨੂੰ ਮਲਟੀ ਸਟਾਰ ਕੈਲਸ਼ੀਅਮ, ਬਰੋਟੋਨ ਇਹ ਦਵਾਈ ਦਿੰਦੇ ਰਹੋ, ਜ਼ਰੂਰੀ ਹੈ। ਅਤੇ ਬਾਕੀ ਬੱਕਰੇ ਮੁਰਗੇ ਦਾ ਅਚਾਰ ਆਪਣਾ ਤਾਜ਼ਾ ਹੀ ਤਿਆਰ ਕਰਕੇ ਸੇਲ ਕਰਦੇ ਹਾਂ, ਉਹ ਤੁਸੀਂ ਲੈ ਸਕਦੇ ਹੋ ਜੀ। ਅਤੇ ਇੰਸਟਾ 'ਤੇ ਵੀਡੀਓ ਦੇਖਣੀ ਹੈ, ਇਸ ਪੇਜ Grewal Poultry king ਦੇ ਨਾਂ 'ਤੇ ਹੀ ਹੈ, ਉਹ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ। ਅਤੇ ਬੁਖਾਰ ਠੰਡ ਤੋਂ ਇਹਨਾਂ ਨੂੰ ਬਚਾ ਕੇ ਰੱਖੋ ਬਰਡ ਨੂੰ ਆਪਣਿਆਂ ਨੂੰ, ਠੀਕ ਹੈ ਜੀ, ਧੰਨਵਾਦ।